ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਇਸ ਵੇਲੇ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ। ਤਾਂ ਸਤਲੁਜ ਦਾ ਆਰਜ਼ੀ ਬੰਨ ਟੁੱਟ ਗਿਆ, ਤਾਂ ਤੇਜ਼ ਵਹਾਵ ਦੇ ਨਾਲ ਪਾਣੀ ਕਿਸ ਤਰ੍ਹਾਂ ਆ ਰਿਹਾ ਹੈ, ਤਸਵੀਰਾਂ ਮੌਕੇ ਦੀਆਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਰਹੇ ਹਾਂ। ਇਸ ਵੇਲੇ ਦੀਆਂ ਐਕਸਕਲੂਸਿਵ ਤਸਵੀਰਾਂ ਤੁਸੀਂ ਜ਼ਰੂਰ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਕਿ ਤੇਜ਼ ਵਹਾਵ ਦੇ ਨਾਲ ਪਾਣੀ ਲਗਾਤਾਰ ਅੱਗੇ ਵੱਲ ਨੂੰ ਵਧ ਰਿਹਾ ਹੈ। ਤਾਂ ਸਾਵਧਾਨ ਹੋ ਜਾਓ, ਕਈ ਪਿੰਡਾਂ ਨੂੰ ਇਹ ਜਿਹੜਾ ਇਸ ਦਾ ਖਤਰਾ ਹੋ ਸਕਦਾ ਹੈ। ਤਾਂ ਦੱਸਦੇ ਕਿ ਸਤਲੁਜ ਦਾ ਆਰਜੀ ਬੰਨ ਟੁੱਟਣ ਦੇ ਨਾਲ ਪੁੱਤਾਂ ਦੇ ਵਾਂਗੂ ਪਾਲੀ ਹੋਈ ਫਸਲ ਹੈ ਜਿਹੜੀ ਤਬਾਹ ਹੋ ਜਾਂਦੀ ਹੈ। ਚਾਰੇ ਪਾਸੇ ਤਬਾਹੀ ਮੱਚੀ ਹੋਈ ਹੈ। ਤਬਾਹੀ ਦਾ ਇੱਕ ਖੌਫਨਾਕ ਮੰਜ਼ਰ ਇਸ ਵੇਲੇ ਤੁਹਾਨੂੰ ਦਿਖਾ ਰਹੇ ਹਾਂ। ਦਰਅਸਲ ਸਾਰੇ ਪੰਜਾਬ ਦੇ ਵਿੱਚ ਹਫੜਾ ਦਫੜੀ ਮਚ ਗਈ ਹੈ, ਕਿਉਂਕਿ ਹੜ੍ਹਾਂ ਦੀ ਕਗਾਰ ਹੈ ਜਿਹੜੇ ਇਸ ਕਦਰ ਤੱਕ ਹੜ੍ਹਾਂ ਦੀ ਲਪੇਟ ਦੇ ਵਿੱਚ ਕਈ ਪਿੰਡ ਆਏ ਨੇ। ਤਾਂ ਦੱਸਦੇ ਕਿ 1400 ਤੋਂ ਵੱਧ ਪਿੰਡ ਨੇ ਜਿਹੜੇ ਪੰਜਾਬ ਦੇ ਹੜ੍ਹਾਂ ਦੀ ਲਪੇਟ ਦੇ ਵਿੱਚ ਆ ਚੁੱਕੇ ਨੇ ਔਰ ਇਸ ਦੇ ਨਾਲ ਹੀ 23 ਜ਼ਿਲ੍ਹਿਆਂ ਦਾ ਜ਼ਿਕਰ ਵੀ ਕੀਤਾ ਜਾ ਰਿਹਾ ਹੈ। ਤਾਂ ਸਤਲੁਜ ਦਾ ਆਰਜੀ ਬੰਨ ਟੁੱਟਿਆ ਹੈ। ਤਾਂ ਦੱਸਦੇ ਕਿ ਤਸਵੀਰਾਂ ਨੇ ਜਿਹੜੀਆਂ ਸੁਲਤਾਨਪੁਰ ਲੋਧੀ ਦੀਆਂ ਤਸਵੀਰਾਂ ਨੇ, ਜਿੱਥੇ ਤੇਜ਼ ਵਹਾਵ ਦੇ ਨਾਲ ਆ ਰਿਹਾ ਪਾਣੀ ਲੋਕਾਂ ਨੂੰ ਡਰਾ ਰਿਹਾ। ਤਾਂ ਘੱਗਰ ਦੇ ਵਿੱਚ ਜੋ ਪਾਣੀ ਦਾ ਲੈਵਲ ਵੱਧਦਾ ਜਾ ਰਿਹਾ, ਦਰਅਸਲ ਉਸਨੇ ਵੀ ਲੋਕਾਂ ਦੇ ਸਾਹ ਸੁਕਾਏ ਹੋਏ ਨੇ। ਤਾਂ ਸਾਵਧਾਨ ਹੋ ਜਾਓ, ਕਿਉਂਕਿ ਕਈ ਪਿੰਡਾਂ ਨੂੰ ਇਸ ਦਾ ਖਤਰਾ ਹੈ ਜਿਹੜਾ ਹੋ ਸਕਦਾ ਹੈ। ਹਾਲਾਂਕਿ ਲੋਕ ਨੇ ਜਿਹੜੇ ਕੜੀ ਮੁਸ਼ੱਕਤ ਦੇ ਨਾਲ ਇਸ ਬੰਨ ਦੀ ਪੂਰਤੀ ਕਰਨ ਦੇ ਵਿੱਚ ਲੱਗੇ ਹੋਏ ਨੇ, ਕੋਸ਼ਿਸ਼ਾਂ ਉਹਨਾਂ ਦੇ ਵੱਲੋਂ ਲਗਾਤਾਰ ਜਾਰੀ ਨੇ। NDRF ਦੀਆਂ ਟੀਮਾਂ ਵੀ ਪਹੁੰਚੀਆਂ ਨੇ ਤੇ ਕਈ ਸਮਾਜ ਸੇਵੀ, NGOs, ਇੱਥੇ ਤੱਕ ਕਿ ਪੰਜਾਬੀ ਇੰਡਸਟਰੀ ਦੇ ਲੋਕ ਵੀ ਗਰਾਊਂਡ ਤੇ ਉਤਰੇ ਨੇ ਤੇ ਜ਼ਰੂਰਤਮੰਦਾਂ ਦੀ ਮਦਦ ਕਰ ਰਹੇ ਨੇ। ਤਾਂ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਇਸ ਵੇਲੇ ਦਿਖਾ ਦਿੰਨੇ ਆ ਸੁਲਤਾਨਪੁਰ ਲੋਧੀ ਦੀਆਂ, ਜਿੱਥੇ ਸਤਲੁਜ ਦਾ ਬੰਨ ਟੁੱਟ ਗਿਆ। ਸਤਲੁਜ ਦਾ ਆਰਜੀ ਬੰਨ ਟੁੱਟਿਆ ਤਾਂ ਪਾਣੀ ਦੀ ਸਪੀਡ ਤੁਸੀਂ ਚੈੱਕ ਕਰ ਸਕਦੇ ਹੋ ਔਰ ਕਈ ਪਿੰਡਾਂ ਨੂੰ ਪ੍ਰਸ਼ਾਸਨ ਦੇ ਵੱਲੋਂ ਅਲਰਟ ਕੀਤਾ ਗਿਆ, ਯਾਨੀ ਕਿ ਉਹਨਾਂ ਨੂੰ ਦੱਸਿਆ ਗਿਆ ਕਿ ਕਈ ਪਿੰਡਾਂ ਨੂੰ ਖਤਰਾ ਹੋ ਸਕਦਾ ਹੈ, ਇਸ ਲਈ ਆਪਣਾ ਜ਼ਰੂਰੀ ਸਮਾਨ ਲੈ ਕੇ ਸੁਰੱਖਿਅਤ ਜਗ੍ਹਾ ਦੇ ਉੱਤੇ ਚਲੇ ਜਾਓ।
ਰਾਹ ਰਹਿ ਗਈਆਂ।
ਕਿੰਨਾ ਵਾਲਾ ਮੁੰਡਿਓ? ਉਹ ਵੀ ਗਿਆ।
ਅਜੇ ਵੀ ਟੁੱਟਿਆ, ਟੁੱਟ ਗਿਆ।
ਨਹੀਂ ਟੁੱਟਿਆ ਹੋਇਆ, ਪਾਣੀ ਅੱਖਾਂ ਨਹੀਂ ਜਾਂਦੀ ਪਈ ਹੈ। ਮੈਂ।